ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਮੇਰੇ ਪਿੰਡ ਦੀ ਕੋਈ ਵੀਡੀਓ ਹੈ ਜੀ। ਤੇ ਅੱਜ ਆਪਾਂ ਸੂਈ ਸਵਾਈ ਤੁਹਾਡੇ ਵਾਸਤੇ ਕ੍ਰਾਸ ਬੈਡ ਲੈ ਕੇ ਆਏ ਆਂਗੇ। ਤੇ ਬਾਕੀ ਦਾ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ, ਨੰਬਰ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ ਜੀ। ਠੀਕ ਹੈ, ਇਹ ਕੰਟੈਕਟ ਨੰਬਰ ਆ ਬਾਈਆਂ ਦਾ। ਸੂਈ ਸਵਾਈ ਬੈੜ ਆ, ਕਦੋਂ ਸੂਈ ਆ, ਕਿੰਨਾ ਦੁੱਧ ਵੱਧ ਕੱਢੂ, ਕਿਹੜਾ ਸੂਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਨੰਬਰ ਤਾਂ ਮੈਂ ਬੋਲਤਾ, ਨਾਮ ਐਡਰੈਸ ਬੋਲ ਦਿਓ।
ਨਾ ਜੀ ਪਿੰਡ ਦੁੱਲੇ ਵਾਲਾ,
ਹੂੰ
ਜ਼ਿਲ੍ਹਾ ਰਾਮਪੁਰਾ ਫੂਲ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਸਾਡੇ ਵੀਰੇ ਮੈਂ ਹੀ ਦੱਸ ਦਿੰਦਾ ਗਾ, ਪਿੰਡ ਭੈਰੂਪਾ ਰਹਿ ਜਾਂਦਾ ਤੇ ਸਲਾਂਤਪੁਰਾ।
ਰਾਮਪੁਰਾ ਫੂਲ।
ਠੀਕ ਹੈ ਜੀ। ਤੇ ਪਿੰਡ ਸਾਡਾ ਦੁੱਲੇ ਵਾਲਾ ਤੇ ਜ਼ਿਲ੍ਹੇ ਬਠਿੰਡੇ ਦਾ ਹੀ ਇਹ ਪਿੰਡ ਆ ਗਿਆ। ਤੇ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਇਸ ਸਕਰੀਨ ਤੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ।
ਕਦੋਂ ਸੂਈ ਹੈ ਜੀ?
ਇਹ ਕੱਲ੍ਹ ਚਾਰ ਵਜੇ ਸੂਈ।
ਚਾਰ ਵਜੇ। ਤੇ ਜੇਰ ਜੂਰ ਕੰਪਲੀਟ ਹੋ ਗਈ?
ਹਾਂਜੀ ਹਾਂਜੀ, ਇਹ ਪਈ।
ਮਗਰ ਕੀ ਆ ਗਿਆ?
ਮਗਰ ਬੱਚੀ ਹੈ।
ਤੇ ਕਿੰਨਾ ਕੁ ਦੁੱਧ ਦਿੱਤਾ ਵਾ ਜੀ ਪਹਿਲੇ ਸੂਏ ਦਾ ਇਹਦਾ?
ਪਹਿਲੇ ਸੂਈ ਪੰਦਰਾਂ ਲੀਟਰ ਦਿੱਤਾ ਹੈ।
ਐਤਕੀ
ਇਹ ਤੇ ਕੱਢ ਦੂ ਸਤਾਰਾਂ ਅਠਾਰਾਂ ਲੀਟਰ ਕੱਢ।
ਹੂੰ ਬਾਕੀ ਤਾਂ ਗਰਮੀ ਨਹੀਂ ਇਹਦੇ ਨੇੜੇ ਤੇੜੇ ਆਉਣੀ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਦਾ ਪਿਓਰ ਬਲੈਕ ਆ ਜੀ, ਆ ਗਈ ਕ੍ਰਾਸ ਸਾਹੀਵਾਲ ਤੇ ਐਚ ਐਫ ਹਨਾ।
ਹਾਂਜੀ ਹਾਂਜੀ।
ਤੇ ਤੋਰੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਸੀਲ ਠੰਡੀ ਹੈ ਜੀ ਫੁੱਲ, ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਓਕੇ। ਤੇ ਲੇਵੇ ਲੂਵੇ ਦੀ ਪੂਰੀ ਸਵੇਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਠੀਕ ਆ। ਛੇ ਤਰੀਕ ਦੂਜਾ ਮਹੀਨਾ ਜੀ, ਠੀਕ ਆ, ਦੋ ਹਜ਼ਾਰ ਪੱਚੀ। ਕਰੋ ਜੀ ਚੈੱਕ। ਤੇ ਬਾਕੀ ਦਾ ਦੁੱਧ ਇਹਨੇ ਫੈਟ ਵਾਲਾ ਪਾਉਣਾਗਾ, ਠੀਕ ਹੈ ਜੀ। ਆ ਲਓ ਜੀ, ਕੁਆਲਿਟੀ ਵਧੀਆ ਹੈਗੀ ਇਹਦੀ ਪੂਰੀ। ਤੇ ਬਾਕੀ ਰਹੀ ਨਾਲ ਦੂਜਾ ਸੂਆ ਤੇ ਮਗਰ ਵੀ ਬੱਛੀ ਆ ਗਈ। ਤੇ ਥਣ ਲੱਗਿਆ ਪੂਰਾ ਕਮਾਲ ਦਾ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ। ਤੇ ਸੀਲ ਸਾਊ ਬਾਈ ਦਾ ਕਹਿਣਾ ਪੂਰੀ ਹੈਗੀ।
ਬੱਸੀ ਬੜੀ ਯਾਦ ਕਰੀ ਮਗਰ।
ਓਕੇ ਜੀ, ਜੱਤੀ ਕਰੋ ਜੀ ਚੈੱਕ ਬੱਛੀ। ਹੂੰ ਬਾਕੀ ਦਾ ਸੂਈ ਰਾਤ ਹੀ ਆ, ਠੀਕ ਆ ਜੀ। ਤੇ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ। ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਆ ਦੇਖੋ, ਆ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ, ਥੱਲੇ ਦਾ ਨਲਕੇ ਨੂੰ ਮਾਰਦੀ ਆ, ਦੂਜਿਆਂ ਚੋਂ ਹੀ ਮਾਰ ਦਿਓ ਜੀ। ਧਾਰ ਪੂਰੀ ਪੋਲੀ ਤੇ ਨਰਮ। ਓਕੇ ਜੀ, ਬਸ ਖੋਲ ਦੇਣਾ
ਬਸ ਉਹ ਕਰ ਲਾ।
ਇੱਕ ਮਿੰਟ, ਕੋਈ ਨੂੰ ਬਾਅਦ ਚ ਚੋ ਲਿਓ ਜੀ। ਤੇ ਧਾਰਾਂ ਧੂਰਾਂ ਦੀ ਪੂਰੀ ਸਾਫ਼ ਆ ਜੀ ਹਨਾ।
ਹਾਂਜੀ ਹਾਂਜੀ।
ਤੇ ਦੁੱਧ ਪੰਦਰਾਂ ਤੋਂ ਸਤਾਰਾਂ ਕਿਲੋ ਨੇ ਕੱਢ ਦੇਣਾ ਹਨਾ ਮੌਜ ਨਾਲ।
ਕੱਢ ਦੂ ਕੱਢ ਦੂ ਕੱਢ।
ਚਲ ਪੰਦਰਾਂ ਤਾਂ ਦਿੱਤਾ ਬਈ ਆ।
ਹਾਂਜੀ ਹਾਂਜੀ।
ਤੇ ਬਾਕੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਰੇਟ ਇਹਦਾ ਜੀ
ਰੇਟ ਬਈ ਦੇਣ ਲੈਣ ਪੈਂਹਠ ਹਜ਼ਾਰ ਰੁਪਏ।
ਜਮਾ ਜਾਇਜ਼ ਰੇਟ ਆ ਜੀ। ਬਾਕੀ ਤੁਹਾਡਾ ਮਾਨ ਤਾਨ ਵੀ ਆਏਗਾ ਇਹਦਾ ਜ਼ਰੂਰ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਨਾਲ ਤੁਸੀਂ ਸੰਪਰਕ ਕਰਨਾਗਾ, ਨੰਬਰ ਹੈਗਾ ਬਹੱਤਰ ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ ਤੇ ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਸਾਡੇ ਸਲਾਮਤਪੁਰਾ ਰਹਿ ਜਾਂਦਾ ਜੀ। ਇੱਕ ਬੈੜ ਆ ਜੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।